ADGP Punjab ਦੀਆਂ ਹਦਾਇਤਾਂ ਅਨੁਸਾਰ ਜੇਕਰ ਸਕੂਲੀ ਵਿਦਿਆਰਥੀ ਅਤੇ ਨਾਬਾਲਿਗ ਅਠਾਰਾਂ ਸਾਲ ਤੋਂ ਛੋਟੇ ਬੱਚੇ ਦੋ ਪਹੀਆ ਵਾਹਨ ਚਲਾਉਂਦੇ ਫੜੇ ਗਏ ਤਾਂ ਮਾਪਿਆਂ ਨੂੰ ਹੋਵੇਗਾ ਪੱਚੀ ਹਜ਼ਾਰ ਰੁਪਏ ਜੁਰਮਾਨਾ। ਇਸ ਦੇ ਆਦੇਸ਼ਾਂ ਤਹਿਤ ਅੱਜ ਅੰਮ੍ਰਿਤਸਰ ਟ੍ਰੈਫਿਕ ਪੁਲਿਸ ਦੇ ਵੱਲੋਂ ਇੱਕ ਅਹਿਮ ਜਾਗਰੂਕਤਾ ਮੁਹਿੰਮ ਦੇ ਤਹਿਤ ਅੰਮ੍ਰਿਤਸਰ ਦੇ ਨਿਊ ਫਲਾਵਰ ਪਬਲਿਕ ਸਕੂਲ ਤੋਂ ਇਸ ਦੀ ਸ਼ੁਰੂਆਤ ਕੀਤੀ ਗਈ, ਜਿਸ ਦੇ ਚਲਦੇ ਸਕੂਲ ਪ੍ਰਬੰਧਕ ਚੇਅਰਮੈਨ ਹਰਪਾਲ ਸਿੰਘ ਯੂਕੇ ਦੇ ਵੱਲੋਂ ਇਸ ਦੀ ਸ਼ਲਾਘਾ ਕਰਦਿਆਂ ਪੰਜਾਬ ਸਰਕਾਰ ਦੇ ਇਸ ਫੈਸਲੇ ਦੀ ਸ਼ਲਾਘਾ ਕੀਤੀ ਗਈ ਹੈ।
ਅਸੀਂ ਕਿਹੜੇ ਸਕੂਲ 'ਚ ਪੜ੍ਹਦੇ ਤੇ ਗਵਰਨਮੈਂਟ ਨੇ ਉਪਰਾਲਾ ਕੀਤਾ, ਕੀ ਉਪਰਾਲਾ ਕੀਤਾ, ਕੀ ਕਰ ਦਿੱਤਾ?
ਅ, ਮੇਰਾ ਨਾਮ ਨਿਤਿਕਾ ਹੈ, ਮੈਂ ਪਲੱਸ ਟੂ ਨਾਨ ਮੈਡੀਕਲ ਦੀ ਵਿਦਿਆਰਥਣ ਹਾਂ। ਤੇ ਇੱਕ ਜਿਹੜਾ ਸਰਕਾਰ ਨੇ ਕੱਲ੍ਹ ਹੀ ਸਾਡੇ ਗਰੁੱਪ 'ਚ ਮੈਸੇਜ ਆਇਆ ਕਿ ਸਰਕਾਰ ਵੱਲੋਂ ਇਹ ਨੋਟਿਸ ਜਾਰੀ ਕੀਤਾ ਗਿਆ ਕਿ ਇਕੱਤੀ ਜੁਲਾਈ ਤੋਂ ਬਾਅਦ ਜਿਹੜਾ ਹੈ ਉਹ ਕੋਈ ਵੀ ਬੱਚਾ ਜਿਹੜਾ ਅਠਾਰਾਂ ਸਾਲ ਤੋਂ ਥੱਲੇ ਹੈ, ਉਹ ਦੋ ਪਹੀਆ ਜਾਂ ਚਾਰ ਪਹੀਆ ਵਹੀਕਲ ਜਿਹੜਾ ਉਹ ਨਹੀਂ ਚਲਾਏਗਾ। ਇਹ ਬਹੁਤ ਵਧੀਆ ਉਪਰਾਲਾ ਹੈ।
कहना चाहता हूँ कि सरकार ने बहुत ही अच्छा रूल लागू किया है। ये बहुत ही अच्छी बात है कि किसी भी बच्चे को अठारह नीचे, अंडर अठारह को बाइक या स्कूटरी यूज़ करना नहीं लागू किया एंड ये बहुत अच्छी बात है। कई लोगों का नुकसान भी नहीं होगा, एक्सीडेंट और वगैरह वगैरह भी कम होंगे। एंड स्कूल में हमेशा साइकिल्स का ही यूज़ करना चाहिए एंड बाइक व्हीकल यूज़ करना कोई अच्छी बात नहीं है, because ये बस एक शो ऑफ है हमारे लिए। आप उसको सिर्फ एक अच्छे तरीके के तौर पे यूज़ करिए, किसी बाजार या किसी भी जगह पे जाने के लिए। इसको ऐसे स्कूल में लाना अच्छी बात नहीं है। एंड जो अठारह प्लस बच्चे हैं, जिनको पेरेंट्स ने दे के रखा हुआ है, उनको वापस ले लेने चाहिए व्हीकल्स अपने। ऑब्वियसली आजकल इतने एक्सीडेंट हो रहे हैं, अंडर अठारह कोई अलाउ नहीं है। हमेशा आपको पहले अठारह प्लस होना चाहिए, एक लाइसेंस होना चाहिए, तभी आप उसका यूज़ करें।
ਅ, ਪੁਲਿਸ ਪ੍ਰਸ਼ਾਸਨ ਸਕੂਲ 'ਚ ਆਏ ਸੀ, ਸੈਮੀਨਾਰ ਕੀਤਾ ਗਿਆ ਟ੍ਰੈਫਿਕ ਤੇ ਔਰ ਉਹਨਾਂ ਨੇ ਦੱਸਿਆ ਕਿ ਜੋ ਵੀ ਸਟੂਡੈਂਟ ਅਠਾਰਾਂ ਸਾਲ ਤੋਂ ਘੱਟ ਹੈ, ਉਹ ਬਾਈਕਸ ਲੈ ਕੇ ਨਾ ਆਉਣ। ਇਹਦੀ ਸਜ਼ਾ ਉਹਨਾਂ ਦੇ ਮਾਪਿਆਂ ਨੂੰ ਹੋਏਗੀ। ਇੱਕ ਜੋ ਵੀ ਲਾਅ ਨਿਕਲਿਆ ਹੈ, ਉਹਦੇ ਅਕੋਰਡਿੰਗ ਤਿੰਨ ਸਾਲ ਦੀ ਕੈਦ ਔਰ ਪੱਚੀ ਹਜ਼ਾਰ ਰੁਪਏ ਜੁਰਮਾਨਾ ਹੋ ਸਕਦਾ ਹੈ। ਬੱਚਿਆਂ ਨੂੰ ਅਸੀਂ ਉਹਨਾਂ ਦੇ ਮਾਪਿਆਂ ਨੂੰ ਅਪੀਲ ਕੀਤੀ ਹੈ ਔਰ ਬੱਚਿਆਂ ਦੀ ਬੱਚਿਆਂ ਨਾਲ ਸੈਮੀਨਾਰ ਕੀਤਾ ਗਿਆ ਹੈ।
ਬਹੁਤ ਸ਼ਲਾਘਾਯੋਗ ਕਦਮ ਆ ਸਰਕਾਰ ਦਾ, ਬਹੁਤ ਵਧੀਆ ਕਦਮ ਆ। ਬੱਚਿਆਂ ਦੇ ਨਾਲ ਜਿਹੜਾ ਰੋਕ ਲਾਉਣ ਲੱਗੇ ਆ, ਇਹ ਸਰਕਾਰ ਨੂੰ ਸਖਤੀ ਨਾਲ ਕਰਨਾ ਚਾਹੀਦਾ ਤੇ ਅਸੀਂ ਸਰਕਾਰ ਦਾ ਸਾਥ ਦੇਵਾਂਗੇ।
ਇਹ ਸ਼ੁਰੂਆਤ ਆਪਣੇ ਸਕੂਲ ਤੋਂ ਕੀਤੀ ਗਈ ਤੁਹਾਡੇ ਵੱਲੋਂ?
ਹਾਂਜੀ।
ਸ਼ੁਰੂਆਤ ਤੁਹਾਡੇ ਸਕੂਲ ਤੋਂ ਕੀਤੀ ਗਈ?
ਹਾਂ, ਸਾਡੇ ਸਕੂਲ ਸ਼ੁਰੂਆਤ ਕੀਤੀ ਗਈ ਆ। ਅਸੀਂ ਬੱਚਿਆਂ ਨੂੰ ਚਿੱਠੀਆਂ ਪਾਤੀਆਂ, ਮਾਪਿਆਂ ਨੂੰ ਬੈਗ ਦੇ ਵਿੱਚ ਨੋਟਿਸ ਦੇ ਦਿੱਤੇ ਆ ਕਿ ਤੁਸੀਂ ਲਾਇਸੈਂਸ ਤੋਂ ਬਿਨਾਂ ਸਕੂਲ 'ਚ ਨਹੀਂ ਲਿਆਉਣੇ, ਅਸੀਂ ਰੋਕਥਾਮ ਕਰਾਂਗੇ। ਮੈਂ ਸਰਕਾਰ ਨੂੰ ਅਪੀਲ ਕਰਦਾ ਕਿ ਸਕੂਲਾਂ ਅਗਾੜੀ ਨਾਕੇ ਵੀ ਲਾਏ ਜਾਣ।
ਨਿਊ ਫਲਾਵਰ ਸਕੂਲ ਅੰਤਰਜਾਮੀ ਕਲੋਨੀ, ਜਿਹੜਾ ਸੁਲਤਾਨਵਿੰਡ ਰੋਡ ਦੇ ਗੰਦੇ ਨਾਲੇ ਦੇ ਕੋਲ ਆ, ਇਹ ਸਕੂਲ ਦੇ ਵਿੱਚ ਅੱਜ ਅਸੀਂ ਮਾਨਯੋਗ ਸਾਡੇ ਏਡੀਜੀਪੀ ਸਾਹਿਬ ਟ੍ਰੈਫਿਕ ਅਤੇ ਮਾਨਯੋਗ ਕਮਿਸ਼ਨਰ ਸਾਹਿਬ ਸਰਜੀਤ ਸਿੰਘ ਢਿੱਲੋਂ ਜੀ ਦੀ ਦਿਸ਼ਾ ਨਿਰਦੇਸ਼ ਤੇ ਜਿਹੜਾ ਨਵਾਂ ਕਾਨੂੰਨ ਆ ਕਿ ਜਿਹੜੇ ਛੋਟੇ ਬੱਚੇ ਆ, ਜੁਵਨਲ ਬੱਚੇ ਆ, ਜਿਨ੍ਹਾਂ ਦੀ ਅਠਾਰਾਂ ਸਾਲ ਤੋਂ ਘੱਟ ਉਮਰ ਆ, ਜਿਨ੍ਹਾਂ ਦਾ ਡਰਾਈਵ ਲਾਇਸੈਂਸ ਨਹੀਂ ਬਣਿਆ, ਉਹ ਜੇ ਬੱਚੇ ਕੋਈ ਦੋ ਪਹੀਆ ਵਾਹਨ ਜਾਂ ਫੋਰ ਵਹੀਕਲ ਕੋਈ ਚਲਾਉਂਦੇ ਆ ਤੇ ਉਹਨਾਂ ਦੇ ਜਿਹੜੇ ਮਾਤਾ ਪਿਤਾ ਵਾ, ਪੇਰੈਂਟਸ ਨੇ, ਉਹਨਾਂ ਨੂੰ ਜਿਹੜੀ ਆ ਸਜ਼ਾ ਹੋਏਗੀ, ਜਿਹਦੇ ਵਿੱਚ ਪੱਚੀ ਹਜ਼ਾਰ ਰੁਪਏ ਜੁਰਮਾਨਾ ਤੇ ਤਿੰਨ ਸਾਲ ਦੀ ਸਜ਼ਾ ਅਤੇ ਇੱਕ ਸਾਲ ਵਾਸਤੇ ਜਿਹੜੀ ਰਜਿਸਟ੍ਰੇਸ਼ਨ ਜਿਹੜੀ ਉਹ ਸਸਪੈਂਡ ਹੋਏਗੀ। ਇਹ ਸਾਰੀਆਂ ਹਦਾਇਤਾਂ ਜਿਹੜੀਆਂ ਬੱਚਿਆਂ ਨੂੰ ਸਕੂਲਾਂ ਵਿੱਚ ਜਾ ਕੇ।